ਕਰਨੀ ਹੈ ਯਾਰ ਵੀਰੇ, ਇਹਨੇ ਲੋਕਾਂ ਨੇ ਗੰਦ ਪਾਇਆ ਹੋਇਆ, ਕੁਛ ਨਹੀਂ ਹੋਇਆ ਆ। ਹਾਂਜੀ, ਨਾ ਕਿਸੇ ਨੂੰ ਚੌਥੇ ਦਿਨ ਚੌਥੇ ਦਿਨ ਜਾਮ ਲਾ ਉਹ ਤੈਨੂੰ ਤੇਰੇ ਹੋ ਗਏ 31, ਖਾ ਲਓ ਤੁਸੀਂ।
ਤੈਨੂੰ 31 ਦਿਨ ਹੋ ਗਏ ਰੋਟੀ ਖਾਧੀ ਤੈਨੂੰ 31 ਦਿਨ ਹੋ ਗਏ ਰੋਟੀ ਖਾਧੀ ਨੂੰ।
ਤੁਹਾਡੇ ਕਿਸੇ ਨੇ ਮੂੰਹ ਚੋਂ ਕੱਢੀ ਆ?
ਮਰਨ ਵਰਤ ਤੇ ਬੈਠੇ ਤੁਸੀਂ ਹੁਣ ਫਿਰ ਗੱਲਾਂ ਕਰਦੇ ਹੋ।
ਘਰੇ ਤਾਂ ਪਹੁੰਚਣ ਨੂੰ ਮੈਂ ਕਿਹਨੂੰ ਪਹੁੰਚਣਾ?
ਡੱਲੇਵਾਲ ਸਾਹਿਬ, ਤੈਨੂੰ ਨਹੀਂ ਪਤਾ, ਮਰਨ ਵਰਤ ਤੇ ਬੈਠੇ, ਤੇਰੇ ਹੱਕਾਂ ਦੀ ਲੜਾਈ ਲੜ ਰਹੇ ਹਾਂ ਅਸੀਂ।
ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦੇ ਸੱਦੇ ਤੇ ਖੰਨਾ 'ਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਕਿਸਾਨਾਂ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਬੰਦ ਦਾ ਐਲਾਨ ਕਰਨ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨੀ ਅੰਦੋਲਨ ਨੂੰ ਕਰੀਬ 1 ਸਾਲ ਪੂਰਾ ਹੋਣ ਦੇ ਬਾਵਜੂਦ ਕੇਂਦਰ ਸਰਕਾਰ ਵੱਲੋਂ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਇੱਥੇ ਰੁਕ ਕੇ ਬੈਠੋ ਤਾਂ
ਪੁਲਿਸ ਵਾਲੇ ਆਏ ਕਹਿੰਦੇ ਆ ਉਧਰ ਚ ਲੰਘਿਆ ਵੀਰ ਮੇਰੇ।
ਕਿੱਧਰ ਕੀ ਲੰਘ, ਕਿੱਧਰ ਕੀ ਲੰਘੀ ਹੁਣ?
ਹੁਣ ਲੰਘ ਕੇ ਆਏ।
ਉਹ ਯਾਰ ਲੱਗ ਤੁਰ ਕੇ ਆਇਆ ਮੈਂ।
ਇਹਨਾਂ ਨੇ ਜਵਾਬ ਦਿੱਤਾ ਮੈਨੂੰ। ਬਾਬੂ ਜੀ, ਸਰਦਾਰ ਜੀ,
ਉਹ ਯਾਰ ਗੁੱਸਾ ਕਰਨੀ ਹੈ ਯਾਰ ਵੀਰੇ, ਇਹਨੇ ਲੋਕਾਂ ਨੇ ਗੰਦ ਪਾਇਆ ਹੋਇਆ, ਕੁਛ ਨਹੀਂ ਹੋਇਆ ਆ। ਹਾਂਜੀ, ਨਾ ਕਿਸੇ ਨੂੰ ਚੌਥੇ ਦਿਨ ਚੌਥੇ ਦਿਨ ਜਾਮ ਲਾ ਉਹ ਤੈਨੂੰ ਤੇਰੇ ਹੋ ਗਏ 31, ਖਾ ਲਓ ਤੁਸੀਂ।
ਤੈਨੂੰ 31 ਦਿਨ ਹੋ ਗਏ ਰੋਟੀ ਖਾਧੀ ਤੈਨੂੰ 31 ਦਿਨ ਹੋ ਗਏ ਰੋਟੀ ਖਾਧੀ ਨੂੰ।
ਤੁਹਾਡੇ ਕਿਸੇ ਨੇ ਮੂੰਹ ਚੋਂ ਕੱਢੀ ਆ?
ਕੱਢੀ ਨਾਲ
ਤੁਹਾਡੇ ਕਿਸੇ ਨੇ ਮੂੰਹ ਚ ਨਹੀਂ ਕੱਢੀ।
ਜੀ, ਸਾਡੀ ਕਮਾਈ ਖਾਨਾ ਤੂੰ।
ਉਹ ਤੇਰੇ ਦੀ ਕਮਾਈ ਨਹੀਂ, ਆਪਣਾ ਆਪਣਾ ਲੈ ਕੇ ਖਾਂਦੇ ਆ, ਕਮਾ ਕੇ ਆਪਣਾ ਖਾਂਦੇ ਆ, ਪੈਸੇ ਦੇ ਕੇ ਲੈਂਦੇ ਆ।
ਉਹ ਪੈਸੇ ਕਿੱਥੋਂ ਲਿਆਉਣਾ?
ਉਹ ਕੋਠੇ ਤੇ ਬੀਜ ਲਾਂਗੇ ਜੇ ਲੋੜ ਪਈ।
ਬੀਜ ਲੈ ਫਿਰ।
ਬੀਜ ਲਾਂਗੇ। ਨਾ ਦਿਓ ਬਾਈ, ਜਿੱਦਣ ਮੈਂ
ਉਹ ਨਹੀਂ ਸਾਨੂੰ ਯਾਰ ਹਦਾਇਤ
ਨਾ ਦਿਓ ਯਾਰ, ਅਸੀਂ ਤੁਹਾਡੇ ਮੰਗਣ ਆਵਾਂਗੇ।
ਉਹ ਯਾਰ ਚੁੱਪ।
ਤੁਸੀਂ ਡਰੋ ਜਿਹੜਾ ਸਾਰੀ ਪਬਲਿਕ ਨੂੰ ਤੰਗ ਕਰਦੇ ਹੋ।
ਮਰਨ ਵਰਤ ਤੇ ਬੈਠੇ ਤੁਸੀਂ ਹੁਣ ਫਿਰ ਗੱਲਾਂ ਕਰਦੇ ਹੋ।
ਘਰੇ ਤਾਂ ਪਹੁੰਚਣ ਨੂੰ ਮੈਂ ਕਿਹਨੂੰ ਪਹੁੰਚਣਾ?
ਡੱਲੇਵਾਲ ਸਾਹਿਬ, ਤੈਨੂੰ ਨਹੀਂ ਪਤਾ, ਮਰਨ ਵਰਤ ਤੇ ਬੈਠੇ, ਤੇਰੇ ਹੱਕਾਂ ਦੀ ਲੜਾਈ ਲੜ ਰਹੇ ਹਾਂ ਅਸੀਂ, ਆਪਣੇ ਹੱਕਾਂ ਲਈ ਨਹੀਂ ਲੜਦੇ।
ਬਾਬਾ, ਮੈਂ ਕਿੱਥੋਂ ਆਇਆ, ਚੱਲ ਘਰੇ ਜਾਊਂਗੇ।
ਬਾਬਾ ਨਾਲੇ ਪੋਤਾ।
ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦੇ ਸੱਦੇ ਤੇ ਖੰਨਾ 'ਚ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਕਿਸਾਨਾਂ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਬੰਦ ਦਾ ਐਲਾਨ ਕਰਨ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨੀ ਅੰਦੋਲਨ ਨੂੰ ਕਰੀਬ 1 ਸਾਲ ਪੂਰਾ ਹੋਣ ਦੇ ਬਾਵਜੂਦ ਕੇਂਦਰ ਸਰਕਾਰ ਵੱਲੋਂ ਕਿਸਾਨੀ ਮੰਗਾਂ ਨਾ ਮੰਨੇ ਜਾਣ ਦੇ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਕਿਸਾਨ ਆਗੂਆਂ ਦੇ ਅਨੁਸਾਰ ਇਸ ਵਿੱਚ ਐਮਰਜੈਂਸੀ ਸੇਵਾਵਾਂ ਨੂੰ ਛੋਟ ਦਿੱਤੀ ਗਈ ਹੈ। ਇਸ ਦੌਰਾਨ ਕਿਸਾਨਾਂ ਵੱਲੋਂ ਸਾਰੇ ਸਕੂਲ, ਕਾਲਜ, ਦਫ਼ਤਰ ਅਤੇ ਹਰ ਤਰ੍ਹਾਂ ਦੇ ਅਦਾਰੇ, ਇੱਥੋਂ ਤੱਕ ਕਿ ਸੜਕੀ ਅਤੇ ਰੇਲ ਆਵਾਜਾਈ ਵੀ ਠੱਪ ਕਰਨ ਦਾ ਐਲਾਨ ਕੀਤਾ ਗਿਆ ਸੀ ਅਤੇ ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦੀ ਕਰਨ ਦੀ ਕੀਤੀ ਅਪੀਲ ਤੇ ਦੁਕਾਨਦਾਰ, ਟਰਾਂਸਪੋਰਟਰਾਂ ਤੇ ਹੋਰਨਾਂ ਦੇ ਨੂੰ ਮੁਕੰਮਲ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ, ਤਾਂ ਕਿ ਕੇਂਦਰ ਸਰਕਾਰ ਨੂੰ ਪਤਾ ਲੱਗ ਸਕੇ ਕਿ ਇਹ ਮੰਗਾਂ ਇਕੱਲੇ ਕਿਸਾਨਾਂ ਦੀਆਂ ਨਹੀਂ, ਸਗੋਂ ਸਮੁੱਚੇ ਪੰਜਾਬੀਆਂ ਦੇ ਹਨ।
ਉਹ ਸਹੀ ਨਹੀਂ ਮਿਲ ਰਿਹਾ।
Punjab Live 18 News ਦੀ ਟੀਮ ਇੱਥੇ ਖੜੀ ਹੈ ਖੰਨਾ ਜੀਟੀ ਰੋਡ ਨੈਸ਼ਨਲ ਹਾਈਵੇ ਤੇ, ਜਿੱਥੇ ਤੁਸੀਂ ਦੇਖੋਗੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦ ਦਾ ਐਲਾਨ ਦਿੱਤਾ ਗਿਆ ਸੀ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਸਾਡੇ ਪਿੱਛੇ ਕਿਸਾਨਾਂ ਨੇ ਨੈਸ਼ਨਲ ਹਾਈਵੇ ਤੇ ਜਾਮ ਲਾਇਆ ਹੋਇਆ ਕਿ ਕਿਸਾਨਾਂ ਦੀਆਂ ਜਿਹੜਾ ਐਮਐਸਪੀ ਤੇ ਡੱਲੇਵਾਲ ਜੋ ਕਿ ਸ਼ੰਭੂ ਬਾਰਡਰ ਤੇ 34ਵੇਂ ਦਿਨ ਤੇ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਨੇ। ਤੇ ਆਪਾਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਸਾਡੇ ਨਾਲ ਖੜੇ ਨੇ ਕਿਸਾਨ ਆਗੂ ਗੁਰਦੀਪ ਸਿੰਘ ਜੀ ਭੱਟੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਐਲਾਨ ਦਿੱਤਾ ਗਿਆ ਤੇ ਡੱਲੇਵਾਲ ਜੀ ਨੂੰ ਅੱਜ 34ਵਾਂ ਦਿਨ ਹੋ ਗਿਆ ਹੜਤਾਲ ਤੇ ਮਰਨ ਵਰਤ ਤੇ।
ਪਹਿਲਾਂ ਤਾਂ ਤੁਹਾਡਾ ਚੈਨਲ ਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ ਸ਼ੱਕੂ ਜੀ, ਤੁਸੀਂ ਆਏ ਹੋ। ਤੁਸੀਂ ਪਹਿਲੇ ਅੰਦੋਲਨ ਵੇਲੇ ਵੀ ਸਾਡਾ ਬਹੁਤ ਸਾਥ ਦਿੱਤਾ, ਕਿਉਂ ਮੀਡੀਆ ਚੌਥਾ ਥੰਮ੍ਹ ਆ। ਅਸੀਂ ਸ਼ੰਭੂ ਵੀ ਮੀਡੀਆ ਨੂੰ ਮੂਹਰੇ ਰੱਖਦੇ ਆ, ਕਿਉਂ ਮੀਡੀਆ ਤੋਂ ਬਗੈਰ ਅਸੀਂ ਇਕੱਲੇ ਆ। ਜੇ ਮੀਡੀਆ ਸਾਡੇ ਨਾਲ ਆ ਤਾਂ ਸਾਡੀ ਜਿੱਤ ਬਹੁਤ ਛੇਤੀ ਆ। ਡੱਲੇਵਾਲ ਸਾਹਿਬ ਨੂੰ 35-36 ਦਿਨ ਹੋ ਗਏ, ਉਹ ਭੁੱਖ ਹੜਤਾਲ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਆ। ਜੇ ਉਹਨਾਂ ਨੂੰ 19 21 ਗੱਲ ਹੁੰਦੀ ਆ, ਕਿਉਂ ਭਾਣਾ ਕਿਸੇ ਵੀ ਟਾਈਮ ਵਰਤ ਸਕਦਾ। ਡੱਲੇਵਾਲ ਸਾਹਿਬ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੋ ਚੁੱਕੀ ਆ, ਉਹਨਾਂ ਦਾ ਸਰੀਰ ਠੰਡਾ ਪੈਣ ਲੱਗ ਗਿਆ। ਤੇ ਇੱਕ ਤਾਂ ਤੁਹਾਨੂੰ ਪਤਾ ਵੀ ਉਹ ਕੈਂਸਰ ਦੇ ਮਰੀਜ਼ ਨੇ, ਦੂਜਾ ਉਹਨਾਂ ਨੂੰ ਹੋਰ ਵੀ ਮੈਡੀਸਨ ਉਹਨਾਂ ਦੀਆਂ ਚੱਲਦੀਆਂ ਨੇ। ਮੈਂ ਤੁਹਾਡੇ ਚੈਨਲ ਜਰੀਏ ਸਰਕਾਰ ਨੂੰ ਅਪੀਲ ਕਰਦਾ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਜਲਦ ਤੋਂ ਜਲਦ ਪੂਰੀਆਂ ਕਰ ਦੇਣ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਆ ਜੋ ਵੱਡਾ ਰੂਪ ਰੇਖਾ ਲਊਗਾ।
ਜਿਵੇਂ ਕਿ ਅੱਜ 4 ਵਜੇ ਤੱਕ ਬੰਦ ਹੈ, ਸਾਰੇ ਪੰਜਾਬ ਨੂੰ ਪਤਾ ਹੈ ਵੀ ਬੰਦ ਦਾ ਤਾਂ ਸਭ ਨੂੰ ਪਤਾ ਹੈ। ਐਮਰਜੈਂਸੀ ਕਿਹਨੂੰ ਕਿਹਨੂੰ ਇੱਥੋਂ ਲੰਘਣ ਦੇ ਰਿਹਾ ਜਾਵੇ?
ਦੇਖੋ ਜੀ, ਅਸੀਂ ਕਿਸੇ ਨੂੰ ਨਹੀਂ ਐਸੀ ਤੰਗ ਨਹੀਂ ਕਰਦੇ ਹੈਗੇ। ਜੋ ਲੋਕ ਫਿਰ ਕਿਸਾਨਾਂ ਨੂੰ ਗਾਲਾਂ ਕੱਢਦੇ ਆ, ਉਹ ਕਹਿੰਦੇ ਇਹ ਕਿਸਾਨ ਚੌਥੇ ਕੁ ਦਿਨ ਪੰਜਾਬ ਬੰਦ ਕਰਕੇ, ਸੜਕਾਂ ਬੰਦ ਕਰਕੇ ਬਹਿ ਜਾਂਦੇ ਆ। ਸਾਨੂੰ ਸਾਰਿਆਂ ਦੀ ਲੋੜ ਆ, ਸਾਰੇ ਭਰਾਵਾਂ ਦੀ ਲੋੜ ਆ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ, ਉਹਨਾਂ ਨੇ ਦੁਕਾਨਾਂ ਬੰਦ ਵੀ ਰੱਖੀਆਂ ਨੇ, ਸਾਡੇ ਹਿੰਦੂ ਭਰਾਵਾਂ ਨੇ ਸਾਡਾ ਸਾਥ ਦਿੱਤਾ। ਚਲੋ ਜਿਹੜਾ ਐਂਬੂਲੈਂਸ ਆ ਉਹ ਇੱਕ ਲੰਘ ਸਕਦੀ ਆ, ਕਿਸੇ ਨੂੰ ਐਮਰਜੈਂਸੀ ਆ ਉਹ ਲੰਘ ਸਕਦਾ, ਕੋਈ ਵਿਆਹ ਵਾਲੀ ਗੱਡੀ ਆ ਉਹ ਲੰਘ ਸਕਦੀ ਆ, ਜੇ ਕਿਸੇ ਦਾ ਪੇਪਰ ਆ ਉਹ ਲੰਘ ਸਕਦਾ, ਜੇ ਕਿਸੇ ਨੇ ਏਅਰਪੋਰਟ ਤੇ ਜਾਣਾ ਉਹ ਲੰਘ ਸਕਦਾ।
ਠੀਕ ਹੈ ਜੀ। Punjab Live 18 News ਤੋਂ ਇਹ ਸੀ ਸਾਡੇ ਨਾਲ ਗੁਰਦੀਪ ਸਿੰਘ ਜੀ ਭੱਟੀ ਤੇ ਮੈਂ ਓਮਕਾਰ ਸਿੰਘ, ਮੇਰੇ ਨਾਲ ਤਜਿੰਦਰ ਸਿੰਘ ਆਸ਼ਿਸ਼।
ਜਾ ਕੇ ਦੇਖ ਲਓ ਸ਼ੰਭੂ ਬਾਰਡਰ ਤੇ ਕਿੰਨਾ ਲੰਗਰ।
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਤੁਸੀਂ ਦੇਖੋਗੇ ਕਿਸਾਨ ਜਥੇਬੰਦੀਆਂ ਕੰਨੀਓਂ ਅੱਜ ਬੰਦ ਦਾ ਐਲਾਨ ਕੀਤਾ ਗਿਆ ਹੈ।
ਹੱਥ ਸੇਕ ਕੇ
ਖਨੌਰੀ ਬਾਰਡਰ ਤੇ ਡੱਲੇਵਾਲ ਕੰਨੀਓਂ 34ਵਾਂ ਦਿਨ ਹੈ ਅੱਜ ਜੋ ਕਿ ਭੁੱਖ ਹੜਤਾਲ ਕਰਕੇ ਬੈਠੇ ਨੇ। ਤੇ ਆਪਾਂ ਇੱਥੇ ਖਾਲਸਾ ਐਡ ਵਾਲੇ ਜਿੱਥੇ ਚਾਹ ਦਾ ਲੰਗਰ ਲਾਈ ਬੈਠੇ ਨੇ,
ਨਿੱਤਰਨਾ ਪੈਂਦਾ, ਹੱਥ ਦੇ ਵਿੱਚ ਕਿਰਪਾਨ ਸ੍ਰੀ ਸਾਹਿਬ ਚੁੱਕਣੀ ਪੈਂਦੀ ਆ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਪੰਜਾਬ, ਤੁਸੀਂ ਉਹਨਾਂ ਸਮਰਥਨ ਕਰ ਰਹੇ ਹੋ ਤੇ ਚਾਹ ਦਾ ਲੰਗਰ ਲਾਇਆ, ਕੀ ਕਹਿਣਾ
ਰਾਤ ਪੰਧੇਰ ਸਾਹਿਬ ਲੁਧਿਆਣੇ ਪ੍ਰੈਸ ਨੂੰ ਸੰਬੋਧਨ ਕਰ ਰਹੇ ਸੀ। ਰਾਤ ਪੰਜਾਬ ਪੁਲਿਸ ਦੀਆਂ ਚੱਲਿਆ ਜੀ, ਚਾਹੇ ਉਹ ਦਿੱਲੀ ਹੈ, ਚਾਹੇ ਖਨੌਰੀ ਹੈ ਜੀ।
100 ਪਾਰ ਗੱਡੀਆਂ, ਜਿਹਦੇ ਵਿੱਚ 40-50 ਬੱਸਾਂ ਜਿਹੜੀਆਂ ਉਹਨਾਂ ਨੇ ਪਟਿਆਲੇ ਤੋਂ ਲਈਆਂ, ਜਿਹੜੀ ਪ੍ਰਾਈਵੇਟ ਬੱਸਾਂ ਨੇ ਜਾਂ ਸਰਕਾਰੀ ਬੱਸਾਂ ਨੇ ਸਰਕਾਰ ਦੀਆਂ, ਜਿਹਦੇ ਵਿੱਚ ਉਹਨਾਂ ਨੇ ਫੋਰਸ ਭਰ ਕੇ 40-50 ਬੱਸਾਂ ਦੇ ਵਿੱਚ 100 ਗੱਡੀ ਲੈ ਕੇ
ਖਾਲਸਾ ਏਡ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਕਿਸਾਨਾਂ ਦੀ ਸੇਵਾ ਅੱਜ ਜਿਹੜਾ ਇਹ ਬੰਦ ਦਾ ਸੱਦਾ ਸੀਗਾ, ਸਾਨੂੰ ਕਾਲ ਆਈ ਸੀਗੀ, ਸਾਡੇ ਦਫ਼ਤਰ ਵੱਲੋਂ ਸਾਡੀ ਟੀਮ ਲੱਗੀ, ਪਾਣੀ ਦਾ ਤੇ ਚਾਹ ਦਾ ਜਿਹੜਾ ਅਰੇਂਜਮੈਂਟ ਕੀਤਾ। ਹਰ ਜਗ੍ਹਾ ਤੇ ਜਦੋਂ ਵੀ ਕਿਸਾਨਾਂ ਵੱਲੋਂ ਪੈਂਦੀ ਹੈ, ਖਾਲਸਾ ਏਡ 24 ਘੰਟੇ ਕਿਸਾਨਾਂ ਦੇ ਨਾਲ
ਜਿਵੇਂ ਦੱਲੇਵਾਲ ਜੀ ਨੂੰ ਅੱਜ 34ਵਾਂ ਦਿਨ ਹੈ ਭੁੱਖ ਹੜਤਾਲ ਤੇ ਬੈਠੇ ਹੀ, ਮਰਨ ਵਰਤ ਤੇ ਬੈਠੇ ਨੇ ਤੇ
ਡੱਲੇਵਾਲ ਸਾਹਿਬ ਨੂੰ ਚੱਕਣ ਗਏ। ਤਾਂ ਪ੍ਰਧਾਨ ਸਾਹਿਬ ਨੇ ਕਿਹਾ ਵੀ ਜਲਦੀ ਤੋਂ ਜਲਦੀ ਖਨੌਰੀ ਬਾਰਡਰ ਤੇ ਪਹੁੰਚੋ, ਤੁਹਾਨੂੰ ਡੰਡਾ ਮਿਲਦਾ, ਡੰਡਾ ਲੈ ਲਓ, ਤੁਹਾਨੂੰ ਜੋ ਵੀ ਚੀਜ਼ ਮਿਲਦੀ ਆ, ਕਿਰਪਾਨ ਹੋਵੇ, ਤੀਰ ਹੋਵੇ, ਆਪਣਾ ਨਾਲ ਲੈ ਕੇ ਜਾਓ।
ਦੇਖੋ ਜੀ, ਡੱਲੇਵਾਲ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਤੇ ਇਸ ਟਾਈਮ ਪੂਰੇ ਪੰਜਾਬ ਦੇ ਆਗੂ ਵਜੋਂ ਉਹਨਾਂ ਨੂੰ ਜਾਣਿਆ ਜਾਂਦਾ। ਆਪਣਾ ਸਭ ਤੋਂ ਪ੍ਰਸਿੱਧ ਪ੍ਰਖਿਆਤ ਨਾਮ ਤਾਂ ਤੇ ਪੈਂਟਿੰਗ ਦਾ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਵਾਸਤੇ ਬੈਠਾ, ਉੱਚ ਕਾਰਪੋਰੇਟ ਨੇ ਕਬਜ਼ਾ ਕਰ ਲੈਣਾ ਹੈ, ਵਾਲਾ ਸੀਬੀਆਈ ਫੈਸਲਾ ਕਰ ਰਿਹਾ ਸੀ ਤੇ ਸਾਨੂੰ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਹਨਾਂ ਦੀ ਵੱਧ ਚੜ੍ਹ ਕੇ ਸੇਵਾ।
ਕਿਉਂ ਡੱਲੇਵਾਲ ਸਾਹਿਬ ਨੂੰ ਚੱਕਣਾ ਇੰਨਾ ਸੌਖਾ ਨਹੀਂ ਪਿਆ ਜਿੰਨੀ ਸੌਖੀ ਪੰਜਾਬ ਪੁਲਿਸ ਚਾਹੁੰਦੀ ਆ ਵੀ ਡੱਲੇਵਾਲ ਸਾਹਿਬ ਨੂੰ ਚੱਕ ਲੈਣਗੇ। ਉੱਥੇ ਬਰਗਾੜੀ।
ਇਹ ਸੁਣਨ ਵਿੱਚ ਆਇਆ ਕਿ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਫਤਿਹਗੜ੍ਹ ਸਾਹਿਬ ਵੀ ਤੁਹਾਡੇ ਵੱਲੋਂ ਸੇਵਾ ਕੀਤੀ ਗਈ ਹੈ।
ਸ਼ੰਭੂ ਬਾਰਡਰ ਤੇ ਵੀ ਮੈਡੀਕਲ ਦੀ ਸੇਵਾ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਖਨੌਰੀ ਹੁਣੇ ਰੀਸੈਂਟਲੀ ਕਿਸਾਨਾਂ ਵਾਸਤੇ ਇੱਕ ਸ਼ੈਲਟਰ ਹਾਊਸ ਬਣਾ ਕੇ ਦਿੱਤਾ, ਜਿਹਦੇ ਵਿੱਚ 7-800 ਕਿਸਾਨ ਨੇ ਜਿਹੜੇ ਰਾਤ ਨੂੰ ਉੱਥੇ ਰਹਿੰਦੇ ਨੇ। ਉਹ ਗਰਮ ਪੂਰਾ ਉਹਦਾ ਸਾਈਡਾਂ ਤੋਂ ਬੰਦ ਕਰਕੇ ਵਿੱਚ ਗੈਸ ਵਾਲੇ ਜਿਹੜੇ ਹੀਟਰ ਨੇ ਉਹ ਵੀ ਲਗਾ ਕੇ ਦਿੱਤੇ। ਤੇ ਹੁਣ ਪਿੱਛੇ ਜਿਹੜੀ ਫਤਿਹਗੜ੍ਹ ਸਾਹਿਬ ਸਭਾ ਚੱਲੀ ਹੈ, ਉੱਥੇ 4 ਦਿਨ ਖਾਲਸਾ ਏਡ ਵੱਲੋਂ ਪਾਣੀ ਦਾ, ਮੈਡੀਕਲ ਦਾ ਤੇ ਜਿਹੜੀ ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ ਉੱਥੇ ਹੁੰਦੀ ਹੈ, ਉਹ ਪ੍ਰਸ਼ਾਸਨ ਨਾਲ ਰਲ ਕੇ ਖਾਲਸਾ ਏਡ ਨੇ ਉਸ ਨੂੰ ਮੈਨੇਜ ਕਰਨ ਦਾ ਕੰਮ ਵੀ ਫਤਿਹਗੜ੍ਹ ਸਾਹਿਬ ਵਿਖੇ ਕੀਤਾ ਗਿਆ।